ਲੈਮਰਿਨ ਯੂਨੀਵਰਸਿਟੀ ਦੇ ਚਾਂਸਲਰ ਡਾਕਟਰ ਸੰਦੀਪ ਸਿੰਘ ਕੌੜਾ ਤੇ ਲੱਗੇ ਕਰੋੜਾਂ ਰੁਪਏ ਦੇ ਘਪਲੇ ਦੇ ਦੋਸ਼। ਹਜ਼ਾਰਾਂ ਵਿਦਿਆਰਥੀਆਂ ਦਾ ਭਵਿੱਖ ਲੱਗਾ ਦਾਅ ਤੇ। ਯੂਨੀਵਰਸਿਟੀ ਦੇ ਮਾਲਕ ਨਿਰਮਲ ਸਿੰਘ ਰਿਆਤ ਨੇ ਸੰਦੀਪ ਕੌੜਾ ਤੋਂ ਚਾਂਸਲਰ ਦਾ ਲਿਆ ਚਾਰਜ ਵਾਪਸ। ਫਿਲਹਾਲ ਡਾਕਟਰ ਸੰਦੀਪ ਕੌੜਾ ਯੂਨੀਵਰਸਿਟੀ ਦੇ ਮੈਂਬਰ ਰਹਿਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਇਹ ਹੈ ਵੀ ਜਿਹੜਾ ਉਹ ਕਹਿੰਦੇ ਵੀ ਮੈਨੂੰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕੋਈ ਲੀਗਲੀ ਪੁਆਇੰਟ ਆਫ View ਦੇ ਨਾਲ ਕੋਈ ਐਕਸ਼ਨ ਲਏ ਤੋਂ ਤੁਸੀਂ ਬਾਹਰ ਉਹਨਾਂ ਨੂੰ ਕੱਢ ਦਿੱਤਾ ਤੇ ਉਹਨਾਂ ਨੂੰ ਹੁਣ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ।
ਜੀ, ਦੇਖੋ, ਇੰਨੇ ਸਾਲਾਂ ਤੋਂ ਸਾਡੇ ਨਾਲ ਕੰਮ ਕਰਦੇ ਨੇ। ਮੈਂ ਇਹਨਾਂ ਦਾ ਬੇਵਕੂਫ ਨਹੀਂ ਹੋ ਸਕਦਾ ਜੀ ਕਿ ਮੈਂ ਉੱਦਾਂ ਹੀ ਬਿਨਾਂ ਮਤਲਬ ਤੋਂ ਕੱਢਦਾ। ਮੈਂ ਕੁਝ ਦੇਖਿਆ ਤਾਂ ਹੈਗਾ ਜੀ, ਹੈ ਨਾ ਜੀ? ਉਹ ਤੁਹਾਡੇ ਕੋਲ ਵੀ ਆ ਜਾਏਗਾ ਪ੍ਰਿੰਟ ਹੋ ਕੇ ਬਾਅਦ 'ਚ। ਜੇ ਮੈਂ ਕੁਝ ਦੇਖਿਆ, ਮੈਂ ਤਾਂ ਹੀ ਕੀਤਾ ਜੀ, ਨਹੀਂ ਤਾਂ ਮੈਨੂੰ ਕੋਈ ਜ਼ਰੂਰਤ ਨਹੀਂ ਸੀ। ਮੈਂ ਤਾਂ ਉਹਨਾਂ ਦੀ ਬੜੀ ਰਿਸਪੈਕਟ ਕਰਦਾ ਸੀਗਾ, ਹਰ ਤਰੀਕੇ ਨਾਲ ਅੱਗੇ ਕੀਤਾ ਹੋਇਆ ਸੀ। ਆਪ ਚੇਅਰਮੈਨ ਛੱਡ ਕੇ ਉਹਨਾਂ ਨੂੰ ਚੇਅਰਮੈਨ ਬਣਾਇਆ ਹੋਇਆ ਸੀ, ਹੈ ਨਾ ਜੀ? ਕੋਈ ਨਹੀਂ, ਤੁਸੀਂ ਬਣੋ, ਤੁਸੀਂ ਅੱਗੇ ਹੋ। ਜਦ ਕਿ ਮੇਰੀ ਆਪਣੀ ਖੁਦ ਦੀ ਸੰਸਥਾ ਹੈ, ਮੈਂ ਬਣਾਈ ਆਪਣੇ ਹੱਥਾਂ ਦੇ ਨਾਲ, ਮੈਂ ਫਿਰ ਵੀ ਉਸ ਬੰਦੇ ਨੂੰ ਅੱਗੇ ਕਰ ਦਿੱਤਾ ਸੀਗਾ ਜੀ, ਹੈ ਨਾ। ਜੇ ਮੈਂ ਕੁਝ ਚੈੱਕ ਕੀਤਾ ਜਾਂ ਮੈਨੂੰ ਕੁਝ ਮਿਲਿਆ, ਮੈਂ ਇੰਨਾ ਪਾਗਲ ਤਾਂ ਹੈ ਨਹੀਂ, ਤੁਸੀਂ ਸਮਝ ਸਕਦੇ ਹੋ।
ਇਸ਼ੂ ਕੀ ਹੋਇਆ ਵੀ ਕਿਉਂ ਇਹ ਨੌਬਤ ਆਈ, ਤੁਸੀਂ ਉਹਨਾਂ ਨੂੰ ਬਾਹਰ ਕੱਢਿਆ ਜਾਂ ਜੋ ਵੀ?
ਇਸ਼ੂ ਫੰਡ ਦੀ ਹੈਗੀ ਹੈ ਜੀ, ਥੋੜ੍ਹਾ ਜਿਹਾ ਫੰਡ ਇੱਧਰ ਉੱਧਰ ਹੋਇਆ ਜੀ, ਹਾਂਜੀ, ਹੋਰ ਕੁਝ ਨਹੀਂ।
ਰਿਆਤ ਸਾਹਿਬ, ਪਰਸੋਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ, ਤੁਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਟਰਮੀਨੇਟ ਕਰ ਦਿਓ।
ਹਾਂਜੀ, ਬਿਲਕੁਲ।
ਅੱਜ ਇੱਕ ਉਹ ਲੈਟਰ ਦਿਖਾ ਰਹੇ ਆ ਕਿ ਉਸ ਦਿਨ ਸ਼ਾਮ ਨੂੰ ਤੁਸੀਂ ਇੱਕ ਰੀਜੁਆਇਨਿੰਗ ਲੈਟਰ ਉਹਨਾਂ ਨੂੰ ਦਿੱਤਾ, ਕੀ ਦਿੱਤਾ ਸਰ ਤੁਸੀਂ?
ਨਹੀਂ, ਮੈਂ ਕੋਈ ਲੈਟਰ ਨਹੀਂ ਦਿੱਤਾ ਜੀ।
ਤੁਹਾਡੇ ਸਾਈਨ ਉਹਨਾਂ ਨੇ ਦਿਖਾਏ?
ਮੇਰੇ ਸਾਈਨ ਨਹੀਂ ਹੋ ਸਕਦੇ ਜੀ। ਮੇਰੇ ਸਾਈਨ ਜੇ ਹੁੰਦੇ ਤਾਂ ਮੈਂ ਤੁਹਾਨੂੰ ਪਤਾ ਲੱਗ ਜਾਂਦਾ ਜੀ।
ਠੀਕ ਹੈ ਜੀ।
ਠੀਕ ਹੈ ਨਾ, ਮੇਰੇ ਸਾਈਨ ਅੱਜ ਕੱਲ੍ਹ ਕੋਈ ਵੀ ਇੱਦਾਂ ਉਹ ਕਰਕੇ ਕੋਈ ਕਰ ਲਵੇ ਤਾਂ ਉਹ ਗੱਲ ਵੱਖਰੀ ਹੈ।
ਰਾਈਟ ਸਰ।
ਹੈ ਨਾ ਜੀ, ਮੇਰੇ ਕੋਈ ਸਾਈਨ ਨਹੀਂ ਹੈਗੇ ਤੇ।
ਇੱਕ ਸਰ, ਇੱਕ ਗੱਲ ਹੋਰ ਹੈ, ਇੱਕ ਉਹ ਕਹਿ ਰਹੇ ਸੀ ਕਿ ਤੁਸੀਂ ਇੱਕ ਵੀਡੀਓ ਵੀ ਉਹਨਾਂ ਨਾਲ ਸਾਂਝੀ ਕੀਤੀ ਹੈ ਸ਼ਾਮ ਨੂੰ। ਉਹ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਬੈਠੇ ਦਿਖਾਈ
ਮੈਂ ਬਿਲਕੁਲ ਬੈਠਾ ਜੀ ਉਹਨਾਂ ਦੇ ਨਾਲ, ਹਾਂਜੀ, ਮੈਂ ਬਿਲਕੁਲ ਬੈਠਾ।
ਰੀਜੁਆਇਨਿੰਗ ਲਈ ਵੀ ਤੁਹਾਡੇ ਵੱਲੋਂ ਕਿਹਾ ਗਿਆ ਹੈ?
ਨਹੀਂ, ਮੈਂ ਰੀਜੁਆਇਨਿੰਗ ਲਈ ਨਹੀਂ ਕਿਹਾ ਜੀ। ਮੈਂ ਉਹਨਾਂ ਨੂੰ ਇੰਨਾ ਜ਼ਰੂਰ ਕਿਹਾ ਹੈਗਾ ਜੀ, ਮੈਂ ਤੁਹਾਨੂੰ ਸਾਫ਼ ਦੱਸ ਦਿੰਦਾ। ਦੇਖੋ, ਅਸੀਂ ਪਹਿਲਾਂ ਮੈਂ ਆਡਿਟ ਕਰਾ ਲਿਆ ਹੈ, ਉਸ ਤੋਂ ਬਾਅਦ ਮੈਂ ਇੱਕ ਕਮੇਟੀ ਬਣਾਤੀ ਹੈ। ਉਹ ਨਾ ਤੁਹਾਡੀ ਸਕੀ ਹੈ, ਨਾ ਮੇਰੀ ਸਕੀ ਹੈ, ਉਹ ਸਾਰਾ ਕੁਝ ਦੇਖ ਰਹੀ ਹੈ। ਅਸੀਂ ਹਫ਼ਤੇ ਕੇ ਬਾਅਦ ਮਿਲਾਂਗੇ, ਜਿਹੜੀ ਉਹ ਰਿਪੋਰਟ ਹੋਊਗੀ ਮੈਂ ਤੁਹਾਨੂੰ ਬੁਲਾ ਲੂੰਗਾ, ਤੁਸੀਂ ਆ ਜਾਇਓ, ਆਪਾਂ ਬੈਠ ਕੇ ਉਹਨੂੰ ਗੱਲਬਾਤ ਕਰ ਲਾਂਗੇ।
ਠੀਕ ਹੈ।
ਉਸ ਦਿਨ ਵੀ ਇਹ ਗੱਲਬਾਤ ਹੋਈ ਹੈ ਜੀ।
ਸਰ, ਉਹ ਇੰਡੀਪੈਂਡੈਂਟ ਪੰਜਾਬ ਸਰਕਾਰ ਤੋਂ ਇਨਕੁਆਇਰੀ ਦੀ ਗੱਲ ਕਹਿ ਰਹੇ ਨੇ ਵੀ ਇਨਕੁਆਇਰੀ ਹੋ ਜਾਣੀ।
ਦੇਖੋ ਸਰ, ਉਹ ਉਹਨਾਂ ਨੇ ਜੋ ਵੀ ਕਹਿਣਾ ਉਹ ਕਹਿ ਸਕਦੇ ਆ, ਹੈ ਨਾ ਜੀ। ਉਹ ਗੌਰਮੈਂਟ 'ਚ ਵੀ ਹੈਗੇ, ਆਪਣੇ ਆਪ ਨੂੰ ਕਹਿੰਦੇ ਨੇ, ਜਿੱਦਾਂ ਉਹਨਾਂ ਦਾ ਦਿਲ ਕਰਦਾ ਉਹ ਕਹਿ ਸਕਦੇ ਆ। ਪਰ ਮੈਂ ਆਪਣੇ ਵੱਲੋਂ ਉਹਨਾਂ ਨੂੰ ਇਹ ਇੱਥੋਂ ਕਹਿ ਕੇ ਉਸ ਦਿਨ ਮੇਰੇ ਨਾਲ ਜੱਫੀ ਪਾ ਕੇ ਗਏ ਨੇ ਕਿ ਹਫ਼ਤੇ ਬਾਅਦ ਮੈਂ ਤੁਹਾਨੂੰ ਬੁਲਾਵਾਂਗਾ, ਜਿਹੜੀ ਵੀ ਰਿਪੋਰਟ ਹੋਊਗੀ ਆਪਾਂ ਬੈਠ ਕੇ ਇੱਥੇ ਟੇਬਲ ਤੇ ਗੱਲ ਕਰਾਂਗੇ।
ਇੱਕ ਉਹ ਬੋਰਡ ਦੀ ਵੀ ਮੀਟਿੰਗ ਦੀ ਗੱਲ ਕਰਦੇ ਸੀ, ਬੋਰਡ ਦੀ ਮੀਟਿੰਗ ਹੋਈ ਹੈ, IBM ਵਾਲਿਆਂ ਨੇ ਯੂਨੀਵਰਸਿਟੀ
ਵਿਡਰਾਅ ਕਰ ਲਿਆ ਉਹਨਾਂ ਨੇ ਆਪਣਾ ਪਲੇਸਮੈਂਟ ਜਿਹੜਾ IBM
ਉਹ ਦਿਖਾਉਂਦੇ ਵੀ ਸੀ, ਵੀਡੀਓ ਵੀ ਦਿਖਾ ਰਹੇ ਸੀ।
ਸਰ, IBM ਕਿਤੇ IBM ਕਦੇ ਨਹੀਂ ਵਿਡਰਾਅ ਕਰ ਸਕਦੀ।
ਸੁਣਿਆ ਤਾਂ ਕੱਖ ਨਹੀਂ ਉੱਥੇ ਸਾਨੂੰ।
IBM ਸਾਡੇ ਕੋਲ ਕੋਰਸ ਕਰਾਂ ਚਲਾਉਂਦੀ ਹੈ, ਅਸੀਂ ਉਹਨਾਂ ਸਾਡੇ ਕੋਲ ਪੈਸੇ ਲੈਂਦੇ ਨੇ, ਚੰਗੇ ਪੈਸੇ ਜਾਂਦੇ ਨੇ, ਠੀਕ ਹੈ ਨਾ ਜੀ? ਨਾ ਸਾਡੇ ਕੋਲ ਕੋਈ ਨੋਟੀਫਿਕੇਸ਼ਨ ਹੈ। ਮੇਰੀ ਕੱਲ੍ਹ ਵੀ ਉਹਨਾਂ ਨਾਲ ਗੱਲ ਹੋਈ ਸੀ IBM ਨਾਲ, ਮੇਰੇ ਕੋਲ ਮੈਸੇਜ ਵੀ ਹੈ। ਮੇਰੀਆਂ ਆਹ 2 ਦਿਨ ਦੇ ਵਿੱਚ ਮੇਰੀਆਂ ਮੀਟਿੰਗ ਨੇ ਇੱਕ ਦੋ ਮਿਨਿਸਟਰਾਂ ਦੇ ਨਾਲ। ਮੈਂ ਉਹਨਾਂ ਨੂੰ, ਉਹਨੂੰ ਸਾਨੂੰ ਬੁਲਾਇਆ ਸੀ ਮੈਨੂੰ, ਮੈਂ ਉਹਨਾਂ ਨੂੰ ਲਿਖ ਕੇ ਭੇਜਤਾ, ਮੇਰੀਆਂ ਦੋ ਤਿੰਨ ਮਿਨਿਸਟਰਾਂ ਨਾਲ ਪਹਿਲਾਂ ਹੀ ਆਲਰੇਡੀ ਫਿਕਸ ਹੋ ਚੁੱਕੀਆਂ ਨੇ, ਮੈਨੂੰ ਹਫ਼ਤੇ ਦਾ ਟਾਈਮ ਦੇ ਦਿਓ, ਮੈਂ ਤੁਹਾਡੇ ਕੋਲ ਆ ਜਾਂਦਾ। ਇੰਨੀ ਗੱਲ ਹੋਈ, ਕੋਈ ਸਾਡੇ ਕੋਲ ਨੋਟਿਸ ਨਹੀਂ ਹੈ, ਕੋਈ ਕਿਸੇ ਨੇ ਸਾਨੂੰ ਕੁਝ ਕਿਹਾ ਨਹੀਂ ਹੈ। ਉਹਨਾਂ ਦੇ ਬੰਦੇ ਨਾਲ ਸਾਡੀ ਸਵੇਰੇ ਵੀ ਗੱਲ ਹੋਈ ਹੈ, ਉਹ ਕਹਿੰਦਾ ਕੋਈ ਗੱਲ ਨਹੀਂ ਹੈ, ਅਸੀਂ ਕੰਮ ਕਰ ਰਹੇ ਹਾਂ ਤੁਹਾਡੇ ਨਾਲ।
ਕਹਿੰਦੇ ਇਸ ਵੇ ਦੇ ਨਾਲ ਤੁਸੀਂ, ਮਤਲਬ ਕਿ ਉਹ ਕਹਿੰਦੇ ਵੀ ਮੈਨੂੰ ਇੱਦਾਂ ਬਾਹਰ ਕੱਢ ਨਹੀਂ ਸਕਦੇ ਕਿਉਂਕਿ ਮੇਰੀ ਆਪਣੀ ਇਨਵੈਸਟਮੈਂਟਸ ਨੇ ਇਸ ਯੂਨੀਵਰਸਿਟੀ ਦੇ ਵਿੱਚ।
ਉਹਨਾਂ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਉਹਨਾਂ ਨੂੰ ਵਾਪਸ ਕਰਤੀ ਗਈ ਹੈ, ਜਿੰਨੇ ਪੈਸੇ ਉਹਨਾਂ ਨੇ ਲਾਏ ਸੀ। ਸਮਾਂ ਕਿ ਮੇਰੀ ਜ਼ਮੀਨ ਕੈਂਪਸ ਦੇ ਵਿੱਚ ਉਹਨਾਂ ਦੇ ਨਾਂ ਲਵਾਈ ਹੈ ਮੈਂ, ਠੀਕ ਹੈ ਨਾ, ਉਹਨਾਂ ਦੇ ਨਾਂ ਲਵਾਈ ਹੋਈ ਹੈ, ਉਹ ਸਮਾਂ ਕਿ ਹੁਣ ਅਸੀਂ ਵਾਪਸ ਲੈਣੀ ਹੈ। 6 ਏਕੜ ਜ਼ਮੀਨ ਹੈ ਇਹਦੇ ਵਿੱਚ ਕੈਂਪਸ ਦੇ, ਉਹਨਾਂ ਦੇ ਨਾਂ ਲਵਾਈ, ਉਹ ਅਸੀਂ ਵਾਪਸ ਲੈਣੀ।
ਇਹ ਟਰਸਟ ਦੀ ਹੈ ਸਰ ਕਿ ਤੁਹਾਡੀ ਆਪਣੀ ਸੀ?
ਟਰਸਟ ਦੀ ਜ਼ਮੀਨ ਹੈ ਉਹ, 6 ਏਕੜ ਪਰਸਨਲ ਜ਼ਮੀਨ ਸੀ। ਉਹ ਇਹਨਾਂ ਨੇ ਮੈਨੂੰ ਕਿਹਾ ਜੀ ਸਾਨੂੰ ਕਿਸੇ ਤਰੀਕੇ ਨਾਲ ਚਾਹੀਦੀ ਹੈ, ਮੇਰੇ ਨਾਂ ਲਵਾ ਦਿਓ ਮੈਨੂੰ, ਕਿਉਂਕਿ ਮੈਂ ਵਿਸ਼ਵਾਸ ਹੀ ਇੰਨਾ ਕਰਦਾ ਸੀਗਾ, ਮੈਂ ਲਵਾ ਦਿੱਤੀ ਸੀਗੀ ਜ਼ਮੀਨ ਉਹ, ਹੈ ਨਾ ਜੀ। ਤੇ ਜਿਹੜਾ ਇਹਨਾਂ ਦੇ ਪੈਸੇ ਕਹਿੰਦੇ ਆ, ਇਹ ਥੋੜ੍ਹੇ ਬਹੁਤੇ ਨੇ ਦਿੱਤੇ ਸੀ ਪੈਸੇ ਕਿਤੋਂ, ਉਹ ਵਾਪਸ ਕਰਤੇ ਗਏ ਆ ਜੀ ਸਾਰੇ, ਸਾਡੇ ਕੋਲ ਰਿਕਾਰਡ ਹੈ ਪੂਰਾ ਜੀ।
ਇੱਕ ਇਹ ਦੱਸਿਓ ਵੀ ਜਿਹੜਾ ਤੁਹਾਡਾ ਮੈਨੇਜਮੈਂਟ ਦਾ ਆਪਸ ਦੇ ਵਿੱਚ ਜੋ ਵੀ ਮਿਸ ਅੰਡਰਸਟੈਂਡਿੰਗ ਹੈਗੀ ਹੈ, ਇਹਦੇ ਵਿੱਚ ਜਿਹੜੇ ਬੱਚੇ ਇੱਥੇ ਪੜ੍ਹ ਰਹੇ ਆ ਜਾਂ ਉਹਨਾਂ ਦਾ ਫਿਊਚਰ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਕਿਸੇ ਦਾ ਫਿਊਚਰ ਨਹੀਂ ਖਰਾਬ ਹੋਏਗਾ, ਸਮਾਂ ਕਿ ਚੰਗਾ ਹੋਏਗਾ ਜੀ ਫਿਊਚਰ। ਜੋ ਮੈਂ ਹੁਣ ਇਸ ਵੇਲੇ ਆਪਣੇ ਸਟਾਫ ਨਾਲ ਸਾਰੇ ਨਾਲ ਬੈਠ ਕੇ ਜੋ ਮੈਂ ਇੰਸਟਰਕਸ਼ਨ ਦਿੱਤੀ ਹੈ, ਤੁਸੀਂ ਕਿਸੇ ਵੀ ਮੇਰੇ ਸਟਾਫ ਨੂੰ ਬੁਲਾ ਕੇ ਪੁੱਛੋ ਕਿ ਰਿਆਤ ਨੇ ਕਿਆ ਇੰਸਟਰਕਸ਼ਨ ਦਿੱਤੀ ਹੈ, ਉਸ ਹਿਸਾਬ ਨਾਲ ਬੱਚਿਆਂ ਦਾ ਫਿਊਚਰ ਇਸ ਤੋਂ ਵੀ ਜ਼ਿਆਦਾ ਚੰਗਾ ਹੋਏਗਾ ਜੀ, ਜੋ ਅਸੀਂ ਕਰ ਰਹੇ ਹਾਂ, ਮੈਂ ਕਰਨ ਲੱਗਾ।
ਰਿਆਤ ਸਾਹਿਬ, ਉਹਨਾਂ ਦੀ ਵਾਈਫ ਵੀ ਇੱਥੇ ਮੇਰੇ ਖਿਆਲ ਨਾਲ ਕੋਈ ਪੋਜੀਸ਼ਨ ਤੇ ਸੀਗੇ ਤੇ ਉਹ ਬਾਹਰ ਐਲੀਗੇਸ਼ਨ ਇਹ ਲਗਾ ਰਹੇ ਸੀਗੇ ਕਿ ਸਾਨੂੰ ਜਿਹੜੀ ਸਾਡੀ ਬਿਲੋਂਗਿੰਗਸ ਜਿਹੜੀਆਂ ਇੱਥੇ ਪਈਆਂ ਨੇ ਜਾਂ ਜਿਹੜੇ ਪੇਪਰ ਵਰਕ ਪਏ ਨੇ, ਇੱਕ ਗੱਲ ਮੈਂ ਹੋਰ ਨਾਲ ਜੋੜ ਦੇਵਾਂ ਕਿ ਉਹ ਕਹਿ ਰਹੇ ਕਿ ਜਿਹੜੀ ਤੁਸੀਂ ਟੀਮ ਬਣਾਈ ਹੈ ਜਿਹੜੀ ਇਨਵੈਸਟੀਗੇਸ਼ਨ ਕਰੂਗੀ, ਉਹ ਵੀ ਤੁਸੀਂ ਆਪਣੀ ਪਰਸਨਲ ਲਗਾਈ ਹੈ?
ਮੈਂ ਪਰਸਨਲ ਨਹੀਂ ਲਗਾਈ ਜੀ, ਪੂਰੇ ਸਟਾਫ। ਦੇਖੋ, ਸਾਡੇ ਕੈਂਪਸ ਪਹਿਲਾਂ ਤੋਂ ਸਿਸਟਮ ਚੱਲਿਆ ਆਉਂਦਾ, ਕੋਈ ਵੀ ਗੱਲ ਹੋਵੇ ਇੱਥੇ, ਜਿੱਦਾਂ ਪਹਿਲਾਂ ਵੀ ਇੱਕ ਇੰਸੀਡੈਂਟ ਹੋਇਆ ਸੀ, ਤੁਹਾਨੂੰ ਪਤਾ ਹੀ ਹੋਣਾ। ਅਸੀਂ ਕੀ ਕਰਦੇ, ਜਿੰਨੇ ਵੀ ਸਾਡੇ ਜਾਂ ਹੈੱਡ ਹੈ ਜਾਂ ਕੋਈ ਵਿੱਚੋਂ ਬੰਦੇ ਕੋਈ ਵੀ ਜਿਹੜੇ ਕਹਿਣ ਵੀ ਅਸੀਂ ਉਹਦੇ ਕਮੇਟੀ 'ਚ ਆਉਣਾ ਚਾਹੁੰਦੇ, ਅਸੀਂ ਪਹਿਲਾਂ ਤੋਂ ਇਹੀ ਕੰਮ ਕਰਦੇ ਆਏ ਨੇ ਜੀ, ਉਹ ਕਮੇਟੀ 'ਚ ਬੈਠਦੇ ਨੇ, ਇੰਡੀਪੈਂਡੈਂਟ ਇਨਕੁਆਇਰੀ ਕਰਦੇ, ਕੋਈ ਉਹਨਾਂ 'ਤੇ ਫੋਰਸ ਨਹੀਂ ਕੀਤਾ ਜਾਂਦਾ, ਨਾ ਪਹਿਲਾਂ ਕਦੇ ਹੋਇਆ ਜੀ, ਨਾ ਅੱਗੇ ਹੋਏਗਾ ਜੀ। ਉਹ ਆਪਣੇ ਹਿਸਾਬ ਨਾਲ ਕਰਕੇ ਇਨਕੁਆਇਰੀ ਸਾਨੂੰ ਦੱਸ ਦੇਣ, ਅਸੀਂ ਉਸ ਚੀਜ਼ ਨੂੰ ਮੰਨਦੇ ਹਾਂ ਜੀ। ਠੀਕ ਹੈ ਨਾ?
ਬਾਜਵਾ ਜੀ ਸੀਗੇ, ਉਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਜਿੰਨੇ ਵੀ ਡਾਇਰੈਕਟਰ ਹੈਗੇ ਨੇ ਸਮੇਤ ਉਹਨਾਂ ਦੇ ਨਾਂ ਦੇ ਉੱਤੇ ਪਰਸਨਲ ਲੋਨਸ ਜਿਹੜੇ ਨੇ ਉਹ ਤੁਹਾਡੇ ਵੱਲੋਂ ਲਏ ਹੋਏ ਯੂਨੀਵਰਸਿਟੀ 5 ਲੱਖ ਰੁਪਏ ਕਹਿੰਦੇ ਮੇਰੇ ਨਾਮ ਦੇ ਉੱਤੇ
ਤੁਸੀਂ 5 ਲੱਖ ਰੁਪਏ ਉਹਨਾਂ ਦੇ ਨਾਮ
ਬਿਲਕੁਲ, ਬਿਲਕੁਲ ਲਿਆ ਸੀਗਾ ਜੀ, ਬਿਲਕੁਲ ਲਿਆ ਸੀ। ਬਾਜਵਾ ਜੀ ਨੂੰ ਜਿਹੜਾ ਲੈਟਰ ਦਿੱਤਾ ਗਿਆ, ਉਹਦੇ ਵਿੱਚ ਦੇਖੋ ਉਹਨਾਂ ਨੂੰ ਇਹ ਕਿਹਾ ਗਿਆ, ਤੁਸੀਂ ਸਾਡੇ ਕੋਲ ਆਓ, ਜਿਹੜਾ ਹਿਸਾਬ ਕਿਤਾਬ ਤੁਹਾਡਾ ਹੈਗਾ ਉਹ ਸਾਡੇ ਨਾਲ ਬੈਠ ਕੇ ਕਰੋ, ਅਸੀਂ ਉਹਨੂੰ ਕਲੀਅਰ ਕਰਨ ਵਾਸਤੇ ਰੈਡੀ ਹਾਂ ਜੀ।
ਠੀਕ ਹੈ।
ਠੀਕ ਹੈ, ਜੇ ਉਹਨਾਂ ਦੇ ਕੋਲ ਡਿਊ ਹੈ ਉਹ ਅਸੀਂ ਉਹਨਾਂ ਨੂੰ ਦੱਸ ਦਾਂਗੇ, ਜਿਹੜਾ ਉਹਨਾਂ ਦਾ ਡਿਊ ਉਹ ਅਸੀਂ ਉਹਨਾਂ ਦਾ ਕੰਪਲੀਟ ਕਰ ਦਾਂਗੇ ਜੀ। ਸਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਇੱਦਾਂ ਮਨਾਹੀ ਨਹੀਂ ਹੈ। ਅਸੀਂ ਉਹਨਾਂ ਨੂੰ ਲੈਟਰ 'ਚ ਵੀ ਲਿਖਿਆ ਕਿ ਤੁਸੀਂ ਸਾਡੇ ਨਾਲ ਆ ਕੇ ਬੈਠ ਕੇ ਸਾਡੇ ਨਾਲ ਉਹ ਕਰੋ ਜੀ ਬੈਠ ਕੇ।
ਕਿੰਨੇ ਕੁ EMPLOYEE ਜਿਹੜੇ ਤੁਸੀਂ ਟਰਮੀਨੇਟ ਕੀਤੇ ਹੈਗੇ ਆ ਤੇ ਉਹ ਕਿਸ ਕੰਡੀਸ਼ਨ ਦੇ ਨਾਲ ਕੀਤੇ ਆ?
ਅਸੀਂ ਟਾਈਮਿੰਗ ਦੇਖੋ, ਸਾਡੇ ਕੋਲ ਕੀ ਹੁੰਦਾ ਕਿ ਰਿਕਾਰਡ ਹੁੰਦਾ ਜੀ, ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਰਹਿੰਦੀਆਂ ਲਗਾਤਾਰ, ਕਈ ਪਾਸਿਓਂ ਆਉਂਦੀਆਂ ਨੇ, ਅਸੀਂ ਉਹ ਐਡ ਹੁੰਦੀਆਂ ਜਾਂਦੀਆਂ ਨੇ, ਹੈ ਨਾ ਜੀ। ਉਹ ਸਾਨੂੰ ਇਹ ਦੇਖਣਾ ਪੈਂਦਾ ਕਿ ਬੱਚੇ ਵੀ ਨਹੀਂ ਲਾਈਕ ਕਰਦੇ, ਸਟਾਫ ਵੀ ਨਹੀਂ ਲਾਈਕ ਕਰਦਾ, ਜਾਂ ਇਹਨਾਂ ਦੀ ਪਰਫਾਰਮੈਂਸ ਸਹੀ ਨਹੀਂ, ਉਸ ਬੇਸ 'ਤੇ ਅਸੀਂ ਕਰਦੇ ਹਾਂ। ਸਾਡਾ ਕੋਈ ਪਰਸਨਲ ਕਿਸੇ ਨਾਲ ਨਾ ਤਾਂ ਰੰਜਿਸ਼ ਹੈ, ਨਾ ਕਿਸੇ ਨਾਲ ਕੋਈ ਸਾਡੀ ਕੋਈ ਦੁਸ਼ਮਣੀ ਹੈ, ਨਾ ਅਸੀਂ ਕਿਸੇ ਨਾਲ ਕਰਦੇ ਹਾਂ ਜੀ।
ਕਿੰਨੇ ਕੁ ਜਿਹੜੇ ਸੀਨੀਅਰ ਤੁਹਾਡੇ ਹੈਗੇ EMPLOYEE ਇੱਥੇ ਉਹਨਾਂ ਨੂੰ ਟਰਮੀਨੇਟ ਕੀਤਾ ਤੁਸੀਂ?
ਸੀਨੀਅਰ, ਉਹਨਾਂ ਸੀਨੀਅਰ ਵੀ ਜੂਨੀਅਰ ਵੀ ਆ ਜੀ, ਪੰਜ ਛੇ ਬੰਦੇ ਆ ਜੀ। ਹਾਂਜੀ।
ਅੱਛਾ, ਬੋਰਡ ਆਫ ਗਵਰਨਰਸ the Ki role ਹੈ ਇਸ ਮੈਨੇਜਮੈਂਟ ਵਿੱਚ ਸਾਰਾ?
ਦੇਖੋ, ਇੱਕ ਯੂਨੀਵਰਸਿਟੀ ਦਾ ਨਾ,
ਉਹ ਕਹਿੰਦੇ ਉਹ ਤੋਂ ਬੋਰਡ ਆਫ ਗਵਰਨਰਸ ਦੀ ਸਹਿਮਤੀ ਤੋਂ ਬਿਨਾਂ ਇਸ ਤਰ੍ਹਾਂ ਨਹੀਂ ਹਟਾ ਸਕਦੇ ਜੀ।
ਹੁਣ ਸੁਣ ਲਓ ਨਾ, ਮੇਰੀ ਗੱਲ ਸੁਣੋ ਜੀ। ਇੱਕ ਬੋਰਡ ਆਫ ਗਵਰਨਰ ਕਮੇਟੀ ਸਾਨੂੰ ਯੂਨੀਵਰਸਿਟੀ ਦਾ ਗਵਰਨਮੈਂਟ ਵੱਲੋਂ ਲਾਅ ਹੁੰਦਾ ਹੈ, ਬਣਾਉਣੀ ਪੈਂਦੀ ਹੈ। ਉਸ ਕਮੇਟੀ ਦਾ ਇੱਕ ਰੋਲ ਕੀ ਹੁੰਦਾ ਹੈ? ਐਜੂਕੇਸ਼ਨ ਦੇ ਵਿੱਚ ਐਡਵਾਈਜ਼ ਕਰਨਾ। ਉਹ ਇੰਟਰਨਲ ਮਾਮਲਿਆਂ 'ਚ ਕੋਈ ਦਖਲ ਨਹੀਂ ਦਿੰਦੇ ਜੀ। ਸਾਡਾ ਕੋਈ ਇੰਟਰਨਲ ਮਾਮਲਾ ਹੁੰਦਾ ਹੈ, ਉਹਦੇ 'ਚ ਕੋਈ ਦਖਲ ਨਹੀਂ ਹੁੰਦਾ। ਉਹ ਐਜੂਕੇਸ਼ਨ ਦੇ ਵਾਸਤੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਉਹਨਾਂ ਨੂੰ ਦੱਸਦੇ ਹਾਂ, ਅਸੀਂ ਆਹ ਕਰ ਰਹੇ ਹਾਂ। ਉਹ ਸਾਨੂੰ ਫਿਰ ਆਪਣੀ ਆਪਣੀ ਐਡਵਾਈਸ ਦਿੰਦੇ ਨੇ, ਤੁਸੀਂ ਇਹਦੇ ਨਾਲ ਆਹ ਚੀਜ਼ ਚੰਗਾ ਕਰ ਸਕਦੇ ਹੋ, ਇੱਦਾਂ ਚੰਗਾ ਕਰ ਸਕਦੇ ਹੋ। ਉਹ ਅਸੀਂ ਮਿੰਟ ਬਣਾਉਂਦੇ ਹਾਂ ਔਰ ਅਸੀਂ ਉਹ 'ਤੇ ਲਾਗੂ ਕਰਦੇ ਹਾਂ ਉਸ ਚੀਜ਼
ਉਹ ਸਲਾਹ ਲੈਣੀ ਔਰ ਮਤਲਬ ਜਿਹੜੀ
ਨੂੰ। ਕੋਈ ਜ਼ਰੂਰੀ ਨਹੀਂ ਹੈ, ਨਹੀਂ ਸਰ, ਕੋਈ ਜ਼ਰੂਰੀ ਨਹੀਂ। ਉਹਨਾਂ ਦਾ ਹੈ ਹੀ ਨਹੀਂ ਇਸ ਚੀਜ਼ 'ਚ ਰੋਲ, ਇੰਟਰਨਲ ਮਾਮਲਿਆਂ 'ਚ ਉਹਨਾਂ ਦਾ ਕੋਈ ਹੈ ਨਹੀਂ।
ਉਹਨਾਂ ਦਾ ਕੋਈ ਡਿਸੀਜਨ ਜਿਹੜਾ ਕੋਈ ਹੈ ਜਾਂ ਉਹਨਾਂ ਦੀ ਕੋਈ ਹੈ, ਕਿਉਂਕਿ ਉਹ ਦਿਖਾ ਰਹੇ ਸੀ ਵੀ ਅੱਜ ਦੀ ਕੋਈ ਮਿੰਟਸ ਆਫ, ਨਹੀਂ ਨਹੀਂ।
ਹਾਂਜੀ।
ਮਿੰਟਸ ਆਫ ਮੀਟਿੰਗ ਜਿਹੜੇ ਨੇ, ਉਹ ਪ੍ਰੋਸੀਡਿੰਗ ਜਿਹੜੀ ਉਹ
ਕਿੰਨੇ ਬੰਦੇ ਟਰਮੀਨੇਟ ਹੁੰਦੇ ਨੇ, ਕਿੰਨੇ ਚਲੇ ਜਾਂਦੇ, ਕਿੰਨੇ ਆਉਂਦੇ ਰੱਖਦੇ ਨੇ। ਕਿਆ ਅਸੀਂ ਹਰ ਬੰਦੇ ਵਾਸਤੇ ਬੋਰਡ ਆਫ ਗਵਰਨਰ ਕੋਲ ਜਾਂਦੇ ਹਾਂ? ਅਸੀਂ ਕਦੇ ਨਹੀਂ ਜਾਂਦੇ ਜੀ ਅਸੀਂ, ਠੀਕ ਹੈ ਨਾ? ਜੇ ਕੋਈ ਬੰਦਾ ਗਲਤੀ ਕਰਦਾ, ਅਸੀਂ ਉਹਨੂੰ ਕੱਢਦੇ ਹਾਂ, ਕੋਈ ਬੋਰਡ ਆਫ ਗਵਰਨਰ ਕੋਲ ਥੋੜ੍ਹਾ ਜਾਂਦੇ ਹਾਂ ਅਸੀਂ ਉਸ ਵਾਸਤੇ।
ਚਾਂਸਲਰ ਲੈਵਲ ਦੀ ਗੱਲ ਹੈ।
ਨਹੀਂ, ਚਾਂਸਲਰ ਲੈਵਲ ਵੀ ਕੋਈ ਵੀ ਹੋਵੇ ਜੀ, ਜੇ ਅਸੀਂ ਚੀਫ